ਪਿੰਡ ਜਿਊਂਦ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜ੍ਹਬੇ ਦੀਆਂ ਪਿੰਡ ਇਕਾਈਆਂ ਘਨੌੜ, ਸੰਤਪੁਰਾ, ਤੂਲ ਬੰਜਾਰਾ, ਸਮੂਰਾ ਪਿੰਡ
ਪੂਰਾ ਵੀ ਕਰਤੀਆਂ।
ਆਸਣ ਲਾਗੇ ਪਏ ਆ ਸਾਰੇ ਆਰਾਮ ਨਾਲ ਰੋਟੀ ਪ੍ਰਸ਼ਾਦੇ ਛਕ ਕੇ। ਹੁਣ ਕਹਿੰਦੇ ਚਾਹ ਪੀਣੀ ਆ, ਚਾਹ ਪੀ ਲਿਓ ਭਾਈ, ਜਿਹੜਾ ਨੇ ਚਾਹ ਪੀ ਲਿਓ, ਜਿਹਨੇ ਚਾਹ ਪੀਣੀ ਆ ਵੀਰਾਂ ਨੇ। ਤੇ ਲਾਲਾ ਸਾਫ਼ ਤਾਂ ਹੁੰਦੀ ਆ ਲਾਲੇ ਕਿਤੇ ਇੱਥੋਂ ਆਹ ਸਾਫ਼ ਹੁੰਦੀ ਆ ਪੂਰੀ ਵੀਡੀਓ, ਸਾਫ਼ ਆਉਂਦੀ ਆ ਵੀਡੀਓ।
ਹੈ ਸਾਫ ਆਉਂਦੀ ਹੈ।
ਹਾਂ, ਵੀਰਾ ਪ੍ਰਧਾਨ ਦਾ ਸੌਂ ਗਿਆ ਆਪਣਾ ਮੈਨੂੰ ਲੱਗਦਾ।
ਵੀਰਾ ਤਾਂ ਸਾਂ ਸੌਂ ਗਿਆ।
ਚਲੋ ਵਧੀਆ ਗੱਲ ਆ, ਸੁਣੋ ਆਰਾਮ ਫਰਮਾਓ, ਹੁਣ ਸਵੇਰੇ ਫਿਰ ਡਿਊਟੀ ਵੀ ਕਰਨੀ ਆ।
ਨਾ ਪੈ ਗਿਆ ਵੀਰਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜ੍ਹਬੇ ਵੱਲੋਂ।